ਜਾ ਯਾਰ, ਪਿੱਛੇ ਚਾਹ ਤੇ ਮਟਰੀ ਦੇ ਨਾਲ ਵੇਸਣ ਲੱਗਾ ਸੀ, ਉਹ ਵੀ ਨਹੀਂ ਛਕਿਆ ਗਿਆ। ਕੰਮ ਜਿਹਾ ਖਰਾਬ ਹੋ ਗਿਆ ਉਦੋਂ ਬੱਸੇ ਬੈਠੇ ਸੀ। ਮੀਂਹ ਚਾਲੂ ਹੋ ਗਿਆ ਆ ਤਾਂ ਬਹੁਤ ਹੀ ਭੈੜਾ ਜਿਹਾ ਕੰਮ ਹੋਣ ਡਿਆ ਵਾ। ਆਹ ਲੈ, ਆਹ ਪੂਰਾ ਹੀ ਗਿੱਲਾ ਹੋ ਗਿਆ ਜੀ, ਆਪਾਂ ਬੈਠੇ ਵੀ ਉੱਤੇ ਸੀ।
ਇੱਥੇ ਪਾਣੀਪਤ ਦੀ ਜੰਗ ਹੋਈ, ਇੱਥੇ ਬੂਟੀ ਹੋਣਾ ਨੇ ਬਹੁਤ ਬਹੁਤ ਝੰਡੇ ਗਾਡੇ।
ਪਾਣੀਪਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog ਤੇ ਨਵੇਂ ਸਫ਼ਰ ਤੇ। ਤੇ ਮੈਂ ਰੈਡੀ ਹੋ ਚੁੱਕਿਆ ਹਾਂ ਕਿਉਂਕਿ ਅੱਜ ਆਪਾਂ ਜਾ ਰਹੇ ਹਾਂ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਵਿਆਹ ਪੁਰਬ ਮਨਾਇਆ ਜਾ ਰਿਹਾ Batala ਵਿਖੇ, ਤੇ ਆਪਾਂ ਜਾ ਰਹੇ ਹਾਂ ਬਟਾਲੇ। ਉੱਥੇ ਮੇਲਾ ਬਹੁਤ ਹੀ ਤਗੜਾ ਲੱਗਦਾ ਆ, ਮੇਲਾ ਵੇਖਣ ਜਾ ਰਹੇ ਹਾਂ। ਤੇ ਮੇਰੇ ਨਾਲ ਇੱਥੇ ਲਵ ਵੀ ਆ ਚੁੱਕਿਆ ਆਪਣੇ ਘਰ। ਤੇ ਹੋਰ ਲਵ, ਕੀ ਹਾਲ ਚਾਲ ਆ? ਵਧੀਆ। ਬਾਹਰ ਲਵ ਨੇ ਵੀ ਪੂਰਾ ਤਿਆਰ ਹੋ ਗਿਆ, ਹਰੀ ਪੱਗ ਬੰਨੀ ਮੇਰੇ ਵਾਂਗੂ, ਮੈਂ ਵੀ ਹਰੀ ਬੰਨੀ ਆ। ਬਾਕੀ ਲਵ ਪੂਰਾ ਤਿਆਰ ਆ ਤੇ ਮੈਂ ਵੀ ਤਿਆਰ ਹੋ ਗਿਆ ਵਾਂ। ਤੇ ਹੁਣ ਆਉਣ ਲੱਗਾ ਰਾਇਆ ਤੇ ਜਸ਼ਨ ਆਉਣ ਲੱਗੇ ਆ ਤਿਆਰ ਹੋ ਕੇ ਆਪਣੇ ਘਰ, ਤੇ ਫਿਰ ਆਪਾਂ ਚੱਲਦੇ ਆਂ ਬਟਾਲੇ ਨੂੰ, ਹੋਰ ਆਪਾਂ ਦੋ ਚਾਰ ਜਾਣੇ, ਤੇ ਉੱਥੇ ਜਾ ਕੇ ਕਰਦੇ ਆਂ ਫਿਰ ਕੰਟੀਨਿਊ। ਪਹਿਲਾਂ ਰਾਜੇ ਹੁਣੀ ਆ ਜਾਣ। ਤੇ ਜੇ ਤੁਸੀਂ ਚੈਨਲ ਤੇ ਨਵੇਂ ਜੇ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚਲੋ, ਜਸ਼ਨ ਰੈਡੀ ਹੋ ਕੇ ਆ ਗਿਆ ਆ। ਜਸ਼ਨ ਨੇ ਪਿੰਕ ਕਲਰ ਦੀ ਪੱਗ ਬੰਨ੍ਹ ਲਈ ਆ ਅੱਜ, ਤਾਂ ਪੂਰਾ ਘੈਂਟ ਜੀ ਪੱਗ ਬੰਨੀ ਆ। ਤੇ ਇਹ ਇੱਧਰ ਡਿਆ ਵਾ ਰਾਏ ਦੇ ਪੱਗ ਬੰਨਣ। ਰਾਏ ਨੇ ਅੱਜ ਲਾਲ ਪੱਗ ਬੰਨੀ ਆ ਤੇ ਰਾਏ ਪੂਰੀ ਘੈਂਟ ਜੀ ਪੱਗ ਲੱਗਣੀ ਚਾਹੀਦੀ ਫਿਰ। ਰਾਏ ਨੇ ਪੱਗ ਬੰਨ੍ਹ ਲਈ ਆ ਤੇ ਬਹੁਤ ਹੀ ਘੈਂਟ ਪੱਗ ਲੱਗਣ ਡਈ ਆ, ਲਾਲ ਪੱਗ ਬੰਨੀ ਆ ਮੁੰਡੇ ਨੇ। ਜਸ਼ਨ ਵੀ ਰੈਡੀ ਹੋ ਗਿਆ ਆ ਤੇ ਜਸ਼ਨ ਵੀ ਆਪਣੇ ਨਾਲ ਚੱਲਾ ਵਾ। ਇੱਧਰ ਲਾਵੇ ਆ ਤੇ ਉਹ ਆਪਣੀ ਬਾਕੀ ਦੀ ਗੈਂਗ ਸਾਰੀ ਉਹ ਅੱਗੇ ਆ। ਤੇ ਚਲੋ ਚੱਲਦੇ ਆ ਜੀ ਹੁਣ ਫਿਰ ਗੈਂਗ ਨਾਲ ਰਲ ਕੇ। ਉਹ ਲੈ ਨਮਨ ਤੇ ਬੱਬੂ ਦੋਵੇਂ ਲਾਲ ਬਣੇ ਆ। ਇੱਥੇ ਸਾਰੇ ਜਾਣੇ ਆਪਾਂ ਖਲੋਤੇ ਹੁਣ ਹਰਸ਼ ਦੀ ਵੇਟ ਕਰਨ ਡੇ ਆ ਤੇ ਬੱਸ ਤੇ ਫਿਰ ਜਾਣਾ ਵਾ। ਤੇ ਇੱਧਰ ਜੰਮਾ ਵੀ ਪੂਰਾ ਤਿਆਰ ਆ। ਆਓ ਲਾਲੂ, ਆਓ ਲਾਗੇ ਗੋਰਾ ਤੇ ਆਪਣੇ ਆ ਜਸ਼ਨ ਤੇ ਲਵ ਤੇ ਰਾਇਆ। ਬਾਕੀ ਰਾਇਆ ਪੱਗ ਹੀ ਵੇਖੀ ਜਾਣ ਡਿਆ ਵੀ ਪੱਗ ਸਹੀ ਆ ਹੈਂ ਹੈਂ।
ਹੈਲੋ।
ਤੇ ਬਾਕੀ ਬੰਦੇ ਹੁਣ ਆਉਣ ਡੇ ਆ। ਇੱਧਰ ਗਲੀ ਖਾਲੀ ਹੋ ਗਈ ਆ। ਬੱਸ ਦੇ ਉੱਤੇ ਬਹਿ ਗਏ ਆ, ਬੱਸ ਆਈ ਸੀ ਬਹੁਤ ਕਿਰਪਾ ਨਾਲ ਬੱਸ ਦੇ ਉੱਤੇ ਹੈਂ। ਉਹ ਵੇ ਓਏ,
ਪਿਛਲੀ ਵਾਰ
ਸੀਟ ਨਹੀਂ ਮਿਲਦੀ ਸਾਨੂੰ ਯਾਰ, ਸੀਟ।
ਭੁੜਕਾਉਣਾ ਭੁੜਕਾਉਣਾ ਯਾਰ ਬਾਅਦ ਆ ਵੀ। ਆਓ ਨਮਨ ਬੈਠਾ ਵਾ ਨਾਲ, ਇੱਧਰ ਜਸ਼ਨ ਪੂਰਾ ਤਿਆਰੀ 'ਚ ਬੈਠੇ ਆ ਵੀ ਹੁਣ ਅੱਗੋਂ ਟਹਿਣੀਆਂ ਥੱਲੇ ਆਉਣੀਆਂ ਵਾ ਤੇ ਠਾਂ ਠਾਂ ਹੋਣਾ ਪੈਣਾ ਵਾ। ਥੱਲੇ ਹੋ ਜਾ ਓਏ, ਪੱਗ ਨਾ ਚੱਲ ਜੇ। ਮੀਂਹ ਚਾਲੂ ਹੋ ਗਿਆ ਆ ਤਾਂ ਬਹੁਤ ਹੀ ਭੈੜਾ ਜਿਹਾ ਕੰਮ ਹੋਣ ਡਿਆ ਵਾ। ਆਹ ਲੈ, ਆਹ ਪੂਰਾ ਹੀ ਗਿੱਲਾ ਹੋ ਗਿਆ ਜੀ, ਆਪਾਂ ਬੈਠੇ ਵੀ ਉੱਤੇ ਸੀ ਤੇ ਸਿਆਪਾ ਪੱਗ ਵੀ ਮਾੜੀ ਮੋਟੀ ਤਾਂ ਚੜ ਗਈ ਆ ਮੇਰੇ ਹਿਸਾਬ ਨਾਲ। ਉੱਤੇ ਬਹਿ ਗਏ, ਹੁਣ ਮਿੰਟੋ ਮਿੰਟ ਥੱਲੇ ਉਤਰੀਏ। ਆਪਣੇ ਸਾਰੇ ਬੰਦੇ ਉਤਰ ਗਏ ਆ ਤੇ ਮੈਂ ਹੁਣ ਥੱਲੇ ਆ ਗਿਆ ਸੀ ਕਿਉਂਕਿ ਸਾਨੂੰ ਬੱਸ ਵਾਲੇ ਨੇ ਲਾਹਿਆ ਨਹੀਂ। ਆਪਾਂ ਪਹਿਲਾਂ ਉੱਥੇ ਹੀ ਅੜੇ ਰਹੇ ਕਿੰਨਾ ਚਿਰ ਤੇ ਉਦੋਂ ਨੂੰ ਉਹ ਜਸ਼ਨ ਹੋਣੀ ਸਾਰੇ ਉਤਰ ਗਏ ਸੀ। ਤੇ ਪਰ ਆਪਣੇ ਇੱਥੇ ਕੁਝ ਕੁ ਬੰਦੇ ਇੱਥੇ ਹੀ ਆ।
ਆਪਾਂ ਇੱਥੇ ਖਲੋਤੇ ਆ ਹੁਣ ਬਸ ਆਪਾਂ ਬਾਹਰ ਨਾ ਮੀਂਹ ਬਹੁਤ ਹੀ ਤੇਜ਼ ਹੋਇਆ ਸੀ, ਕੱਪੜੇ ਸਾਰੇ ਗਿੱਲੇ ਹੋ ਗਏ ਤੇ ਪੱਗ ਵੀ ਗਿੱਲੀ ਤੇ ਹੋਰ ਬੜਾ ਬੁਰਾ ਹਾਲ ਹੋਇਆ। ਪਰ ਫਿਰ ਵੀ ਹੁਣ ਗੁਰੂ ਕਿਰਪਾ ਦੀ ਬਸ ਫਿਰ ਵੀ ਰੱਬ ਦੀ ਇੰਨੀ ਕਿਰਪਾ ਰਹੀ ਆ। ਹੁਣ ਇੱਥੇ ਕਿਤੇ ਉਤਰਦੇ ਆ, ਇੱਥੇ ਮੀਂਹ ਘਟ ਗਿਆ ਆ, ਚਲੋ ਉਤਰੋ ਇੱਥੇ। ਫਾਈਨਲੀ ਮਿੱਤਰੋ ਆਪਣੇ ਸਾਰੇ ਬੰਦੇ ਇੱਥੇ ਮਿਲ ਗਏ ਆ ਤੇ ਚੁੰਗੀ ਤੇ ਖਲੋਤੇ ਸੀ। ਤੇ ਚਲੋ ਹੁਣ ਆਪਾਂ ਚੱਲਦੇ ਆ ਸਿੱਧਾ, ਵੇਖਦੇ ਆ ਕੀ ਐਦਾਂ ਬਸ ਘੁੰਮਣਾ ਫਿਰਨਾ ਹੀ ਆ ਕਿ ਹੋਰ ਜ਼ਿਆਦਾ ਕੁਛ ਕਰਨਾ ਨਹੀਂ ਆ। ਇਹਨਾਂ ਨੇ ਪੰਘੂੜੇ ਭੰਗਾੜੇ ਤੇ ਬਹਿਣਗੇ, ਮੇਰਾ ਤਾਂ ਨਹੀਂ ਇਰਾਦਾ ਪੰਘੂੜੇ ਤੇ ਬਹਿਣ ਦਾ, ਕਿਉਂਕਿ ਜਗ੍ਹਾ ਹੋਈ ਹੋਣੀ ਆ ਗਿੱਲੀ ਤੇ ਪੰਘੂੜੇ ਦਾ ਕੋਈ ਵਿਸ਼ਵਾਸ ਕਹਿੰਦੇ ਹੈ ਨਹੀਂ ਆ। ਚਲੋ ਵੇਖਦੇ ਕੀ ਕੀ ਕਰਨਾ, ਹੋਰ ਇੰਜੋਇਮੈਂਟ ਸਾਰੀ ਵੇਖਦੇ ਆ। ਬੇਰਿੰਗ ਕਾਲਜ ਤੇ ਪਹੁੰਚ ਗਏ ਆ ਤੇ ਪਰ ਇੱਥੇ ਨਾ ਖੀਰ ਲੱਗੀ ਹੁੰਦੀ ਸੀ, ਹੁਣ ਤੇ ਖੀਰ ਖੂਰ ਇੱਥੇ ਕੁਛ ਵੀ ਨਹੀਂ ਲੱਗਾ। ਇੱਥੇ ਜੋ ਵੀ ਲੱਗਾ ਸੀ ਉਹ ਥੱਲੇ ਖਲਾਰੇ ਲੱਭਣ ਡੇ ਆ ਜਾਂ ਸਮੈਲ ਜੀ ਆਉਣ ਡਈ ਆ, ਸਾਨੂੰ ਤੇ ਕੱਖ ਮਿਲਿਆ ਨਹੀਂ ਆ। ਮਾੜਾ ਹੋ ਗਿਆ ਹਾਲ, ਮੀਂਹ ਨੇ ਕੰਮ ਖਰਾਬ ਕਰਤਾ, ਮੀਂਹ ਬਹੁਤਾ ਹੀ ਆ ਗਿਆ ਨਾ। ਚਲੋ ਕੋਈ ਨਹੀਂ, ਜਾ ਯਾਰ ਪਿੱਛੇ ਚਾਹ ਤੇ ਮਟਰੀ ਦੇ ਨਾਲ ਵੇਸਣ ਲੱਗਾ ਸੀ, ਉਹ ਵੀ ਨਹੀਂ ਛਕਿਆ ਗਿਆ, ਕੰਮ ਜਿਹਾ ਖਰਾਬ ਹੋ ਗਿਆ ਉਦੋਂ ਬੱਸੇ ਬੈਠੇ ਸੀ। ਹੁਣ ਕੇਲਾ ਵੇਦ ਲਾਹੌਰੀ ਜੀਰਾ, ਸਾਰਿਆਂ ਨੂੰ ਕੇਲਾ ਦੇ ਨਾਲ ਲਾਹੌਰੀ ਜੀਰਾ ਮਿਲ ਚੁੱਕਿਆ ਆ। ਚਲੋ ਜੀ ਛਕੀ ਆ ਹੁਣ। ਹੁਣ ਨਾ ਕਾਫੀ ਭੀੜ ਹੋਣ ਡੈ ਪਈ ਆ ਇੱਧਰਲੇ ਬੰਨੇ, ਸ਼ਾਇਦ ਕੁਝ ਲੱਗਾ ਆ ਖਾਣ ਪੀਣ ਨੂੰ, ਤਾਂ ਬਹੁਤ ਹੀ ਭੀੜ ਹੋਣ ਡੈ ਪਈ ਆ ਹੁਣ ਤੇ। ਅੱਗੇ ਕਰਕੇ ਮੈਂ ਦੱਸਾਂ ਤੇ ਐ ਨੂੰ ਚੱਲੀਏ ਪਹਿਲਾਂ ਤੇ ਇੱਥੇ ਟੇਬਲ ਤੇ ਇੱਧਰ ਵੇਖ ਹੀ ਸਕਦੇ ਬਹੁਤ ਹੀ ਭੀੜ ਹੋ ਗਈ ਆ ਇੱਧਰ ਤੇ ਲੰਘਣ ਦਾ ਰਾਹ ਹੈ ਨਹੀਂ ਆ ਹੁਣ, ਪਰ ਫਿਰ ਵੀ ਆਪਾਂ ਕਿਸੇ ਤਰੀਕੇ ਲੰਘਣ ਡੇ ਆ। ਰਾਏ ਨੂੰ ਲੱਗਦਾ ਜੂਸ ਨਹੀਂ ਮਿਲਿਆ, ਨਹੀਂ ਰਾਏ ਪੀ ਆਇਆ ਵਾ ਤੇ ਮਾਮਾ ਐਂ ਕਰਦਾ ਆਉਣ ਡਿਆ ਵਾ। ਆਓ ਉੱਥੇ ਲੱਗੇ ਜੂਸ ਤੇ ਪਰ ਸਾਨੂੰ ਕੁੱਖ ਨਹੀਂ ਮਿਲਿਆ। ਲਵ ਗਿਆ ਸੀ, ਲਵ ਗਿਆ ਸੀ, ਲਵ ਵੀ ਜੂਸ ਪੀ ਆਇਆ ਵਾ। ਹੋਰ ਲਵ ਤੇ ਆਹ ਹੀ ਮੋਟਰਸਾਈਕਲ ਲੱਗ ਗਿਆ ਆਪਣੀ ਪੈਂਟ ਨੂੰ ਤੇ ਪੈਂਟ ਹੋ ਗਈ ਆ ਗੰਦੀ। ਹੁਣ ਆਪਾਂ ਬੰਦੇ ਨੂੰ ਕੱਖ ਕਹਿ ਨਹੀਂ ਸਕਦੇ ਕਿਉਂਕਿ ਆਪਾਂ ਆ ਮੇਲੇ ਤੇ ਇੱਥੇ ਲੱਗਣੇ ਹੀ ਆ। ਆ ਗੱਡੀ ਦੇ ਉੱਤੇ ਚੜ੍ਹ ਕੇ ਮੇਰਾ ਇਰਾਦਾ ਚੱਲ ਜਾਈਏ ਕਿਉਂਕਿ ਰਾਹ ਤੇ ਹੋਰ ਹੈ ਨਹੀਂ ਆ। ਗੱਡੀ ਦੇ ਉੱਤੇ ਚਲੋ ਓਏ, ਚੱਲ ਚੱਲ ਨਮਨ, ਕੀ ਹੋ ਗਿਆ ਜੀ? ਬੱਲਾ ਬੱਲਾ ਹੈ ਤੇ ਗੱਡੀਆਂ ਦੀ ਭੀੜ ਆ, ਅੱਗੇ ਜਾ ਕੇ ਬੰਦਿਆਂ ਦੀ ਭੀੜ ਹੋਣੀ ਆ। ਉਹ ਪਤਲੀ ਗਲੀ ਥਾਣੀ ਲੰਘਣਾ ਪੈ ਗਿਆ। ਹਾਂ ਪ- ਪਤਲੀ ਗਲੀ ਥਾਣੀ, ਬੱਲਾ ਬੱਲਾ।
ਪਤਲੀ ਹੋਣੀ ਕੀ ਨੀਂਦ ਅਟਕ
ਚਲੋ ਜੀ ਕੋਈ ਨਹੀਂ, ਕਰਦੇ ਆ ਕਿਸੇ ਤਰੀਕੇ ਹੁਣ ਅਸੀਂ ਲੱਭ ਝੁੱਲਾ। ਓਹੋ ਉਹ ਰੁਕ ਜਾ ਰੁਕ ਜਾ। ਜਸ਼ਨ ਪੁੱਛਣ ਡਿਆ ਸੀ ਵੀ ਆਓ ਜਿਹੜਾ ਪੰਘੂੜਾ ਵਾ ਨਾ, ਇਹ ਕੀ ਚੀਜ਼ ਆ? ਮੈਂ ਜਸ਼ਨ ਇਹ ਜਿੱਡੀ ਖਤਰਨਾਕ ਚੀਜ਼ ਆ ਨਾ, ਉਹ ਤੋਂ ਖਤਰਨਾਕ ਕੋਈ ਵੀ ਚੀਜ਼ ਹੈ ਨਹੀਂ ਆ। ਆਹ ਇੱਥੇ ਪੰਘੂੜੇ ਲੱਗੇ ਆ, ਹੁਣ ਵੇਖਦੇ ਆ ਪੰਘੂੜੇ ਤੇ ਆਪਾਂ ਕਿੱਦਾਂ ਬਹਿਣਾ ਕਿੱਦਾਂ ਨਹੀਂ ਬਹਿਣਾ। ਮੈਂ ਘਰੋਂ ਸਾਨੂੰ ਕਿਹਾ ਗਿਆ ਵੀ ਪੰਘੂੜਿਆਂ ਤੇ ਨਾ ਬਹਿ ਜਿਓ। ਆਹ ਬੱਬੂ ਆਇਆ ਵਾ, ਝੂਟਾ ਲੈਣਾ। ਉਹ ਜੰਮਿਆ ਅੱਗੇ ਆਓ।
ਆਪਾਂ ਪਾਪੜ ਖਾ ਕੇ ਭਾਈ।
ਪਾਪੜ ਖਾਣ ਲੱਗਿਆ?
ਓਏ।
ਓ ਯਾਰ ਪਾਪੜ ਨਾ, ਓਏ ਪਾਪੜ ਨਾ ਖਾ ਲਿਓ ਤੁਸੀਂ ਓਏ। ਆਓ ਵੇਖ
ਜਮਾ।
ਓਏ ਮਿੱਠਾ ਮੁੱਠਾ ਵੀ ਹੁਣ ਮਿਲ ਜਾਂਦਾ ਵਾ ਤੇ।
ਜੰਮਾ ਜੀ ਪਾਪੜ ਖਾਣ ਲੱਗੇ ਰੈਡੀ ਜੇ? ਜੰਮਾ ਜੀ ਰੈਡੀ ਜੇ ਪਾਪੜ ਖਾਣ ਲੱਗੇ ਜੇ? ਭੰਗ ਵਾਲਾ।
ਜੰਮਾ ਵੇ ਜੰਮਾ ਵੇ ਹੱਸਣ ਡਿਆ। ਆਹ ਕੰਮ ਤੁਸੀਂ ਕੱਚਾ ਜਿਹਾ ਕਰ ਦੇਣ ਲੱਗੇ ਹੁਣ ਓਏ।
ਬਸ ਹੁਣ ਬਾਜੋ ਜੰਮੇ ਤੋਂ।
ਹੁਣ ਭੱਜਦੇ ਫਿਰਨਾ ਇਹਨਾਂ ਵੇਖੀ ਸਾਰੇ ਮੇਲੇ ਤੇ,
ਆਏ ਇੱਥੇ ਅਮਰੀਕਾ।
ਭੱਜਦੇ ਫਿਰਨਾ ਇਹਨਾਂ ਹੁਣ ਸਾਰੇ ਮੇਲੇ ਤੇ। ਹੈਂ ਓਏ, ਉਹ ਰਹੇ ਓ
ਇੱਥੇ ਅਮਰੀਕਾ।
ਓਏ, ਹੁਣਾ ਨੀ ਅੱਗੇ, ਹੁਣਾ ਨੀ ਪਾਪੜ ਵੱਲ ਨਹੀਂ ਨਾ ਦੂਰ, ਲੰਗਰ ਸਹੀ ਆ।
ਓਏ ਕਿਹਨੂੰ ਜੇ ਕੁਝ ਹੋਊਗਾ ਪਾਣੀ ਮੰਗ ਲਿਓ, ਪਾਪੜ ਖਾ ਕੇ ਮੈਂ ਰੱਖਿਆ ਨਾਲ। ਆ ਵੇ ਗੋਰਾ ਐਦਾਂ ਪਾਪੜ ਖਾਣ ਡਿਆ।
ਰੇੜ ਗਿਆ, ਰੇੜ ਗਿਆ ਇਹ ਵੀ।
ਆ
ਨਵਾਂ ਕਵਰ ਆਪਾਂ ਖਰੀਦ ਲਿਆ ਆ ਸਭ ਤੋਂ ਪਹਿਲਾਂ, ਤੇ ਹੁਣ ਆਪਾਂ ਚੱਲਦੇ ਆ। ਇੱਥੇ ਆ ਗਏ ਆ ਫੁਹਾਰਾ ਚੌਂਕ ਵੱਲ, ਕੀ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ। ਤੇ ਇਹਨਾਂ ਨੇ ਪਾਪੜ ਖਾਦੇ ਆ, ਉੱਤੋਂ ਬੱਦਲ ਵੀ ਕਿੰਨਾ ਹੋਣ ਡਿਆ, ਹੁਣ ਕੁੱਖ ਨਹੀਂ ਪਤਾ ਕੀ ਬਣਨਾ ਆ। ਉਹ ਲੈ ਇਹ ਕੀ, ਇਹ ਪੱਖਾ?
ਦੋ ਗਲਾਸ ਸਪੀਲ ਦੀ ਪੀ ਲਏ ਆ।
ਅੱਛਾ ਛਬੀਲ ਪੀ ਲਈ ਆ ਵੀਰ, ਸਾਨੂੰ ਨਹੀਂ ਦੱਸਿਆ ਤੁਸੀਂ।
ਹੋਰ
ਹੈਂ ਅੱਛਾ, ਉਹ ਛਬੀਲ ਪੀਤੀ ਜਸ਼ਨ ਨੇ ਵੀ ਲਾਦੀ।
ਅਸੀਂ ਨਹੀਂ ਪੀਤੀ, ਉਹਨੇ ਪੀਤੀ ਆ।
ਪੱਗ ਠਾਂ ਕਿਉਂ ਆ ਗਈ ਆ? ਪੱਗ ਠਾਂ ਕਿਉਂ ਆ ਗਈ ਆ?
ਇਹ ਵੀ ਇੱਥੇ ਹੀ
ਇੱਥੇ ਹੀ ਲੱਗਣ ਡਿਆ ਵਾ, ਪਸੀਨਾ ਜਿਹਾ ਬਹੁਤ ਆ ਗਿਆ ਤੈਨੂੰ।
ਪਸੀਨਾ ਆਇਆ ਹੋਣਾ।
ਜਸ਼ਨ ਹੁਣੀ ਲੱਗੇ ਆ ਹੁਣ ਇੱਥੇ, ਰਾਏ ਹੁਣੀ ਸਾਰੇ ਵੀ ਜਾਂ ਤੇ ਆ ਵੱਡੇ ਪੰਘੂੜੇ ਤੇ, ਜਾਂ ਤੇ ਵੱਡੇ ਪੰਘੂੜੇ ਤੇ ਝੂਟਾ ਲੈਣ ਲੱਗੇ ਆ, ਤੇ ਜਾਂ ਇੱਧਰ ਚੱਲੇ ਬੇੜੀ ਵੱਲ। ਇਹ ਹੁਣ ਜਾਂ ਬੇੜੀ ਤੇ ਜਾਣਗੇ ਤੇ ਜਾਂ ਵੱਡੇ ਪੰਘੂੜੇ ਤੇ, ਪੱਕਾ ਨਹੀਂ ਪਤਾ ਹੁਣ ਕਿੱਥੇ ਚੱਲਦੇ ਆ। ਬੱਦਲ ਕਿੰਨਾ ਹੀ ਹੋ ਗਿਆ ਵਾ, ਤੇ ਮੈਂ ਸੋਚਣ ਡਿਆ ਵਾਂ ਵੀ ਜੇ ਤੇ ਬਾਰਿਸ਼ ਸ਼ੁਰੂ ਹੋ ਗਈ ਤੇ ਆਹ ਜਿਹੜੇ ਚੜੇ ਇਹਨਾਂ ਦਾ ਕੀ ਹਾਲ ਬਣੂਗਾ। ਅਸੀਂ ਤੇ ਆਓ ਉੱਥੇ ਕਿਤੇ ਚੱਲ ਜਾਂਗੇ ਉਧਰ ਥੱਲੇ ਛੱਤ ਤੇ, ਪਰ ਇਹਨਾਂ ਦਾ ਕੀ ਬਣੂਗਾ। ਆਹ ਜਿਹੜੇ ਆਹ ਵਾ ਨਾ ਪੰਘੂੜੇ ਤੇ, ਇਹ ਤੇ ਥੋੜੇ ਬਚ ਜਾਣਗੇ, ਬੇੜੀ ਵਾਲੇ ਤਾਂ ਨਹੀਂ ਬਚਦੇ ਬਾਰਿਸ਼ ਤੋਂ। ਚਲੋ ਵੇਖਦੇ ਆ। ਇਹ ਕੀ ਲੱਗਾ, ਚੱਕਰ ਲੱਗੇ ਆ ਘਮਾਉਣ? ਉਹ ਚੱਕਰ ਲੱਗੇ ਘਮਾਉਣ। ਰਾਏ ਹੁਣੀ ਉਹ ਚਲ ਗਏ ਆ ਤੇ ਪਰ ਬਾਰਿਸ਼ ਵੀ ਸ਼ੁਰੂ ਹੋ ਗਈ ਆ। ਰਾਏ ਹੁਣੀ ਤੇ ਉਹ ਚਲ ਗਏ ਵੈਸੇ, ਪਰ ਬਾਰਿਸ਼ ਸ਼ੁਰੂ ਹੋ ਗਈ ਆ।
ਆ ਗਏ ਮੇਲਾ ਵੇਖਣ।
ਹੁਣ ਵੇਖੋ ਕੀ ਬਣਦਾ ਰਾਏ ਹੁਣਾਂ ਦਾ। ਆ ਨਮਨ ਹੁਣੀ ਪੂਰੀ ਅੱਤ ਲੈਣ ਡੇ ਆ। ਉਹ ਉੱਥੇ ਨਾ ਇੱਕ ਨਿਹੰਗ ਸਿੰਘ ਸੀ ਤੇ ਉਹ ਕਿਤੇ ਐ ਨੂੰ ਡਿੱਗ ਗਿਆ ਤੇ ਬਾਅਦ 'ਚ ਫੇਰ ਉੱਤੇ ਨੂੰ ਤੈਰਦਾ ਗਿਆ। ਬਾਕੀ ਆ ਰੋਕਤਾ ਆ ਪੰਘੂੜਾ। ਆਓ ਕਿੱਥੇ ਗਿਆ ਈ ਓਏ, ਪੂਰੀ ਅੱਤ ਲਵਾਤੀ ਓਏ। ਆ ਹੋਰ ਤਾਂ ਚੁੱਕਦਾ ਈ। ਰਾਏ ਹੁਣੀ ਨਹੀਂ ਆਏ ਗਏ, ਹਏ ਨਮਨ ਹੁਣੀ ਆ।
ਬਹੁਤ ਹੀ ਜ਼ਿਆਦਾ ਮੀਂਹ ਆਉਣ ਡਿਆ ਪਿਆ ਆ, ਬਹੁਤ ਜ਼ਿਆਦਾ ਬਾਰਿਸ਼ ਆਉਣ ਡੈ ਪਈ ਆ। ਤੇ ਆਪਣੇ ਰਾਏ ਹੁਣੀ ਉਹ ਉੱਥੇ ਚਲ ਗਏ ਆ। ਅੱਧੀ ਜਨਤਾ ਤੇ ਭੱਜ ਕੇ ਵਾਪਸੀ ਆ ਗਈ ਆ, ਪਰ ਰਾਏ ਹੁਣੀ ਫਿਰ ਵੀ ਚਲ ਗਏ ਆ। ਤੇ ਹੁਣ ਵੇਖੋ ਕੀ ਬਣਦਾ ਇਹਨੇ ਮੀਂਹ 'ਚ।
ਚੱਲ ਠੀਕ ਹੈ।
ਇਹਨਾਂ ਦੇ ਤੇ ਹੁਣ ਹੱਥ ਪੈਰ ਫਿਸਲਣਗੇ, ਕਿਉਂਕਿ ਹੱਥ ਪੈਰ ਤੇ ਫਿਰ ਉਹ ਵੇ ਓਏ, ਉਹ ਕੋਈ ਪੇਜ ਸੁੱਟਣ ਡਿਆ ਈ ਉੱਤੋਂ। ਹੱਥ ਪੈਰ ਤੇ ਫਿਸਲਣੇ ਬਣਦੇ ਹੀ ਆ ਇਹਨਾਂ ਦੇ, ਕਿਉਂਕਿ ਮੀਂਹ ਬੜਾ ਆਉਣ ਡਿਆ। ਚੱਲ ਬਾਬਾ ਮਿਹਰ ਹੀ ਰੱਖੇ ਹੁਣ। ਇੱਥੇ ਤੇ ਥੋੜਾ ਫਾਇਦਾ ਹੋਏ ਨਾ, ਪਰ ਇੱਧਰ ਨਹੀਂ ਕੋਈ ਫਾਇਦਾ ਹੋਣਾ।
ਮੇਰੇ ਨਾਲ ਦੇ ਬੰਦੇ ਬੜੇ।
ਆਓ ਵੇ ਓਏ, ਹਰਸ਼ ਵੀ ਆ ਗਿਆ ਆ। ਹੋਰ ਹਰਸ਼,
ਹੋਰ ਸੋਨੀ, ਉਹ ਸਾਹਮਣੇ ਝੂਲਾ ਵੇ, ਤੂੰ ਮਜ਼ਾ ਲੈ।
ਮਜ਼ਾ ਮਾਮਾ ਮੀਂਹ ਨੇ ਦੇਤਾ ਵਾ।
ਆਹੋ ਆਹੋ, ਇਹ ਉਹ ਜੰਮਾ ਤਾਂ ਚੜਿਆ ਵਾ, ਜੰਮੇ ਹੱਥ ਫਿਸਲਿਆ ਤੇ ਸਿੱਧਾ ਥੱਲੇ।
ਜੰਮਾ ਇੱਥੇ ਆ।
ਜੰਮਾ ਲੱਭਣਾ ਨਹੀਂ ਕੈਮਰੇ ਆਪਣੇ 'ਚ, ਪਤਾ ਨਹੀਂ ਕਿੱਥੇ ਗਿਆ ਈ ਉਹ।
ਆ ਯਾ ਯਾ
ਆ ਲੱਭ ਗਿਆ, ਇਹ ਝੂਠ ਬੋਲ ਰਿਹਾ। ਉਹਦੇ ਨਾਲ ਕੈਮਰਾ ਕਰ, ਕੈਮਰਾ ਕਰ ਜੰਮੇ।
ਉਹ ਪਹਿਲਾਂ ਉਧਰ ਜੰਮਾ ਹੱਥ ਸੁੱਟਣ ਡਿਆ ਵਾ।
ਉਹ ਵੇ ਉਧਰ ਵੇ ਆ ਸੁੱਟਣ ਡਿਆ ਈ ਉਹ। ਉਹ ਉਹ ਸਾਹਮਣੇ ਪਛਾਣ ਗਿਆ ਕੁੜੀਆਂ ਤੈਨੂੰ, ਕਹਿੰਦੀ ਹਰਚ ਹਰਸ਼ ਭਾਜੀ, ਹਰਸ਼ ਭਾਜੀ vlog ਦਿਖਾਓ।
ਹੈਂ ਰਾਏ, ਨਜ਼ਾਰਾ ਆਇਆ ਫਿਰ ਪੂਰਾ?
ਪੂਰਾ ਡਬਲ ਉਡਾ ਲਿਆ ਸੌ ਰੁਪਏ ਚ ਮਜ਼ਾ ਤੇ ਆਪੇ।
ਹੈਂ ਵਾਰਾ ਸੌ ਦੇ ਬਦਲੇ ਤਿੰਨ ਸੌ ਦਾ ਹੋਟਲ ਆਏ ਆ। ਚਲੋ ਚਲੋ ਓਏ, ਬਹੁਤੀ ਭੀੜ ਹੀ ਓਏ ਇੱਧਰ ਤੇ।
ਬੱਲੇ।
ਉਹ ਬੱਲੇ, ਕੰਮ ਹੋ ਗਏ ਕੱਲੇ।
ਥੋੜਾ ਜਿਹਾ ਹੋਰ ਥੱਲੇ।
ਉਹ ਵੇਖੀ, ਉਹ ਵੇਖੀ। ਫਾਈਨਲੀ ਬਹੁਤ ਚਿਰ ਬਾਅਦ ਲੰਗਰ ਦੀ ਸੇਵਾ ਇੱਥੇ ਮਿਲੀ ਆ ਤੇ ਹੁਣੇ ਆਪਾਂ ਲੰਗਰ ਛਕ ਕੇ ਹਟੇ ਆ। ਨਜ਼ਾਰਾ ਜਿਹਾ ਆ ਗਿਆ ਵਾ। ਦਾਲ ਬਣੀ ਸੀ ਤੇ ਨਾਲ ਫੁਲਕੇ ਸੀ। ਮੀਂਹ ਦੇ ਵਿੱਚ ਵਿੱਚ ਲੰਗਰ ਛਕਣ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਵਾ। ਇਹ ਕਿ ਕਿਹਨੂੰ ਆਉਂਦਾ ਨਜ਼ਾਰਾ, ਕਿਉਂ ਮੀਂਹ ਦੇ ਵਿੱਚ।
ਖਾਓ ਖਾਓ।
ਚਲੋ ਜੀ, ਇੱਧਰ ਵੇਖੋ ਖਲਾਰਾ ਵਾਧੂ ਪਿਆ। ਇਹ ਹੁਣ ਏਦਾਂ ਪਿਆ ਹੀ ਰਹਿਣਾ ਵਾ, ਸਫਾਈ ਕਰਨ ਵਾਲੇ ਬਹੁਤ ਘੱਟ ਆਉਣੇ ਆ। ਨਮਨ ਲੈ ਗਿਆ ਸਾਡੇ ਲਈ ਪਾਣੀ। ਨਮਨ ਯਾਰ ਮਿੱਤਰੋ, ਹੁਣ ਨਾ ਬਹੁਤ ਹੀ ਮਹਾਂ ਜਿਹਨੂੰ ਕਹਿੰਦੇ ਵੀ ਮਹਾਂ ਹੀ ਆਪਾਂ ਨਾ ਇੱਧਰ ਆਣ ਕੇ ਖਲੋਤੇ ਆ, ਜਿੱਥੇ ਭੀੜ ਬਹੁਤ ਹੀ ਘੱਟ ਹੋਈ ਆ। ਤੇ ਸਾਰੇ ਇੱਕ ਦੂਜੇ ਨੂੰ ਫੋਨ ਲਾਉਣ ਡੇ, ਓਏ ਆ ਜਾਓ ਇੱਧਰ ਆਣ ਕੇ ਖ- ਇੱਥੇ ਖਲੋਤੇ ਆ। ਹਜੇ ਕੱਖ ਪਤਾ ਨਹੀਂ ਕਹਿ ਨੂੰ ਕਹਿ ਨੂੰ ਆਪਾਂ ਜਾਣਾ ਵਾ।
कराची से अंदरूने मुल्क लोग अपनों में ईद मनाने के लिए आ रहे हैं। हो जा। कराची से अंदरूने मुल्क लोग अपनों में की हथी अन्ना परे हो। कराची से अंदरूने मुल्क लोग अपनों में हो जा। ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਅੱਗੇ ਪਾਰਟੀ ਹੋਈ।
ਆਇਆ ਯਾਰ, ਇੱਕੋ ਫੋਟੋ ਬਸ, ਇੱਕੋ ਫੋਟੋ।
ਮੈਂ ਮੈਂ ਭਾਜੀ ਜਾਵਾਂ ਫਿਰ।
ਜਾ ਫਿਰ। ਹਾਂ, ਬੱਸ ਸਟੈਂਡ ਇੱਧਰੋਂ ਨਿਕਲ ਜਾ ਹੌਲੀ ਹੌਲੀ।
ਆ ਗਿਆ ਜੀ, ਆ ਗਿਆ ਜੀ, ਆ। ਲਓ ਵੀ ਮਿੱਤਰੋ, ਇਹ ਕੀ ਹੋਇਆ? ਇਹ ਮਾਮਾ ਸੋਨੂ ਸੀਤਰ ਨੂੰ ਟੱਪ ਗਿਆ ਓਏ।
ਠੀਕ ਆ ਠੀਕ ਆ ਠੀਕ ਆ। ਐ
ਹਰਸ਼ ਕੈਮਰਾਮੈਨ।
ਆ ਹੁਣ ਬਣੀ ਗੱਲ।
ਕਰੋ ਇੱਥੇ ਦਰਸ਼ਨ ਪਾਲਕੀ ਸਾਹਿਬ ਦੇ। ਹੁਣ ਇੱਥੇ ਆਪਣਾ ਬੱਬੂ ਵੀ ਆਇਆ ਵਾ, ਮਾਹੇ ਮਿਲਿਆ ਵਾ। ਬੱਬੂ, ਕੀ ਕਹਿਣਾ ਚਾਹੁਣ ਡਿਆ ਹੁਣ? ਮੀਂਹ ਮੀਂਹ ਪੈਣ ਡਿਆ ਬਾਬੇ ਦੇ ਵਿਆਹ ਤੇ, ਤੇ ਬਹੁਤ ਕੰਮ ਖਰਾਬ ਹੈਂ।
ਵੇਖਾਂਗੇ ਭਾਜੀ। ਮੇਲਾ ਕਿੱਦਾਂ ਵੇਖਣਾ? ਮੀਂਹ ਬੰਦ ਹੋਊਗਾ ਤੇ ਫੇਰ ਹੀ ਵੇਖੂ ਮੇਲਾ।
ऐसा लग रहा है गार्डन गार्डन हो रही है, मजा आ रही है। आइए बैठ you know this.
ਸਿੱਧਾ ਨਾ ਚੱਲੀਏ, ਸਿੱਧਾ ਨਾ ਚੱਲੀਏ।
ਕਹਿਣ ਜਾ ਆ ਜਾਓ ਕੰਧ ਸਾਹਿਬ ਵਾਲੇ ਪਰਲੀ ਗਲੀ ਵੱਲ ਨੂੰ ਜਾਵਾਂਗੇ ਲੰਗਰ ਜਿੱਧਰ।
ਫਾਈਨਲੀ ਭੀੜ ਤੇ ਇੱਥੇ ਬਹੁਤ ਹੀ ਜ਼ਿਆਦਾ ਘਟ ਗਈ ਆ। ਭੀੜ ਜਿਹੜੀ ਪਿੱਛੇ ਹੀ ਆ ਉਹ ਪਿੱਛੇ ਰਹਿ ਗਈ ਆ, ਆਪਾਂ ਕਾਫੀ ਗਾਂਹ ਆ ਗਏ ਆ। ਤੇ ਇੱਥੇ ਹੁਣ ਤੁਹਾਨੂੰ ਦੱਸੀਏ ਬਾਰਿਸ਼ ਫੇਰ ਬਹੁਤ ਹੀ ਜ਼ਿਆਦਾ ਹੋਣ ਡੈ ਪਈ ਆ। ਆਪਾਂ ਤੇ ਗਿੱਲੇ ਹੋ ਕੇ ਜਾਣ ਡੇ ਆ ਤੇ ਗਿੱਲੇ ਹੋ ਕੇ ਹੀ ਆਏ ਸੀ। ਤੇ ਆਂਦੇ ਸੀ ਹਸਰੀ ਬਹੁਤ ਭਰ ਗਈ ਆ, ਪਰ ਇੰਨੀ ਨਹੀਂ ਭਰੀ ਜਿੰਨੀ ਪਰ ਇੰਨੀ ਨਹੀਂ ਭਰੀ ਜਿੰਨੀ ਕਹਿਣ ਡੇ ਸੀ ਹਸਰੀ ਭਰੀ ਆ। ਉਹ ਵੇਖ ਹੀ ਸਕਦੇ ਜੇ, ਹੁਣ ਤੇ ਖਾਲੀ ਹੋ ਗਈ ਆ ਕਾਫੀ। ਤੇ ਇਹ ਚੱਲੇ ਆ ਹੁਣ ਸ਼ਾਇਦ ਕੁਝ ਖਾਣ ਜਾਂ ਨਜ਼ਾਰੇ ਲੈਣ। ਮੇਰੇ ਹਿਸਾਬ ਨਾਲ ਚਾਹ, ਯਾਰ ਚਾਹ ਨਹੀਂ ਇੱਥੇ ਕਿਤੇ ਮਿਲੀ ਆ ਨਾ, ਸਵੇਰ ਦੀ ਚਾਹ ਨਹੀਂ ਪੀਤੀ ਗਈ ਕਿਤੇ। ਕਿਉਂ ਲਵ, ਚਾਹ ਨਹੀਂ ਪੀਤੀ?
ਚਾਹ ਨਹੀਂ ਪੀਤੀ ਯਾਰ, ਚਾਹ ਦੀ ਤੋੜ ਦੂੰਗਾ ਲੱਗਣ।
ਬਸ ਹੁਣ ਚਾਹ ਪੀਣ ਵਾਲੀ ਰਹਿ ਗਈ ਆ, ਛਬੀਲ ਵੀ ਪੀ ਲਈ ਆ। ਹੈਂ, ਹੁਣ ਨਾ ਇੱਥੇ ਪਹੁੰਚੇ ਸੀ ਤੇ ਇੱਥੇ ਕਿਤੇ ਲੱਗਾ ਸੀ ਲੰਗਰ, ਰਾਇਆ ਲੱਗਾ ਲਾਈਨ 'ਚ ਤੇ ਰਾਏ ਨੂੰ ਵਿਚਾਰੇ ਨੂੰ ਮਿਲਿਆ ਨਹੀਂ ਯਾਰ, ਔਖਾ ਹੋ ਗਿਆ ਰਾਏ ਦਾ। ਹੈਂ, ਕੱਚਾ ਜਿਹਾ ਹੋ ਗਿਆ ਰਾਇਆ।
ਪਿੱਛੇ ਨੂੰ ਪਿੱਛੇ ਨੂੰ ਇੱਕ ਉਹ ਮਿਲਿਆ ਸੀ, ਕੌਣ ਭਲਾ? अपनों में ईद मनाने के लिए आ रहे हैं कैमरामैन चार नवाब के साथ। तुम देख सकते Batala ਦੀਆਂ ਗਲੀਆਂ ਬੜਾ। ਆਈਓ ਮੈਂ ਪਾਣੀ में गिर गया।
ਆ ਜਾਓ ਜੀ ਵਾਟਰ ਪਾਰਕ।
ਕੈਮਰਾਮੈਨ ਬੰਦ ਕਰੋ, ਬੰਦ ਕਰੋ।
ਮੈਂ ਪਾਣੀ ਪੇ ਗਿਰ।
ਸੋ ਆਜੋ, ਭੱਜ ਕੇ ਇੰਟਰਵਿਊ ਲੈਣੇ ਆਜੋ। ਭਾਰੀ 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 ਤੁਹਾਡਾ ਪਜਾਮਾ ਤਾਂ ਰੱਖਣ ਚ ਕੀ ਰਾਏ ਦੱਸੋ? ਦੱਸਿਆ ਨਹੀਂ ਜਾਂਦਾ। ਦੇਖੋ ਤੁਸੀਂ ਦੇਖ ਸਕਦੇ ਕੈਮਰਾਮੈਨ ਚੰਦ ਨਵਾਬ, A to T V.
ਜਿੰਦਾਬਾਦ।
ਤੁਸੀਂ ਵੇਖ ਸਕਦੇ ਹੋ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ। ਸੋ ਸਰਪੰਚ ਸਾਹਿਬ ਨੂੰ ਪੁੱਛਦੇ ਆ, ਇੰਨੀਆਂ ਮਹਿੰਗੀਆਂ ਗੱਡੀਆਂ ਇੱਥੇ ਕਿੱਦਾਂ ਆਈਆਂ? ਸਰਪੰਚ ਸਾਹਿਬ, ਇੰਨੀਆਂ ਮਹਿੰਗੀਆਂ ਗੱਡੀਆਂ ਲੋਕੀ ਤਾਂ ਦਿਹਾੜੀਆਂ ਕਰਦੇ, ਇਹ ਕਿੱਦਾਂ ਆ?
ਇਹ ਤੁਹਾਨੂੰ ਭਾਈ ਇਹ ਤਾਂ ਆਇਆ ਕਿ ਉਹ ਅੱਜ ਬਾਬੇ ਦਾ ਵਿਆਹ ਆ ਨਾ, ਇਹ ਤਾਂ ਲੋਕਾਂ ਲਾਈਆਂ ਇੱਥੇ।
ਦੋ ਨੰਬਰੀ ਕੰਮ ਹੈ। ਬਾਬੇ ਦਾ ਵਿਆਹ ਤੇ ਅਸੀਂ ਮੰਨਦੇ ਆ, ਪਰ ਇੰਨੀਆਂ ਮਹਿੰਗੀਆਂ ਗੱਡੀਆਂ, ਉਹ ਵੇਖੋ ਫੋਰਚੂਨਰ ਖੜੀ, ਦੇਖੋ ਟੋਇਟਾ ਦੀ ਫੋਰਚੂਨਰ।
ਆ ਭਾਈ ਪਹਿਲਾਂ ਮਾਰੋ ਫੋਰਚੂਨਰ।
ਹਾਂਜੀ ਹਾਂਜੀ, ਆ ਇੱਕ ਆ ਇੱਕ ਬੰਦਾ ਕਾਬੂ ਕੀਤਾ ਗਿਆ, ਇਹਨੇ ਨਸ਼ਾ ਵੇਚਿਆ ਸੀ, ਇਹਨੇ ਇਹਨੇ ਨਸ਼ਾ ਵੇਚਦਾ ਫੜਿਆ ਗਿਆ
ਇਹ ਭਾਈ ਸਾਡੇ ਉਸਤਾਦ,
ਹਾਂ।
ਪੰਜਾਬ ਪੁਲਿਸ ਨੇ। ਤੇਰੇ ਕੰਮ ਆ। ਇਹਦੀ ਸ਼ਕਲ ਵੇਖੋ ਚੋਰਾਂ ਵਰਗੀ ਲੱਗਦੀ ਕਿ ਨਹੀਂ?
ਤੇਰੀ ਚੋਰਾਂ ਵਾਲੀ। ਇਹ ਭਾਈ ਉਸਤਾਦ ਜੀ ਆ।
ਅੱਛਾ ਦੇਖੋ ਵੇਖੋ ਚੱਪਲ ਡਿੱਗੀ, ਸੋ ਆ ਚੱਪਲ ਤੇ ਗੌਰ ਕੀਤਾ ਗਿਆ ਕੈਮਰਾਮੈਨ, ਚੱਪਲ ਡਿੱਗੀ, ਚੁੱਕ ਲਓ ਚੁੱਕ ਲਓ।
ਹਾਂਜੀ ਮਿੱਤਰੋ, ਹੁਣ ਆ ਗਏ ਆਪਾਂ ਹਜੀਰਾ ਪਾਰਕ ਤੇ
ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਮੌਜੂਦਾ ਹਾਲਾਤ ਨੇ ਜੋ ਇੱਥੇ ਪਾਣੀਪਤ ਦੀ ਜੰਗ ਹੋਈ, ਇੱਥੇ ਬੂਟੀ ਉਹਨਾਂ ਨੇ ਬਹੁਤ ਬਹੁਤ ਝੰਡੇ ਗਾਡੇ। ਉਹ ਬੂਟੀ ਨੂੰ ਪੁੱਛਦੇ ਬੂਟੀ ਔਰ
ਪਾਣੀਪਤ ਦੀ, ਚਾਹ ਪੱਤ ਦੀ।
ਜੰਮਾ ਜੀ ਆਪਣੀਆਂ ਫੋਟੋਆਂ ਖਿੱਚਣ ਲਈ ਖਲੋਤੇ ਨੇ।
ਸਰਪੰਚ ਸਾਹਿਬ ਸਾਈਡ ਤੇ ਹੋ। ਆਹ ਲੰਬੂ ਸਾਹਿਬ ਨੇ, ਇਹ ਸੈਨਾਪਤੀ ਹੁੰਦੇ ਸੀ, ਇਹ ਸਿਰ ਨਾ ਮਾਰ ਕੇ ਹੀ ਆਪਣੇ ਮਰੂਦ ਤੋੜ ਦਿੰਦੇ ਸੀ। ਤੇ
ਆ ਵੀਰ
ਇਹ ਵੀਰ ਆਪਣਾ ਉਹ ਹੁੰਦਾ ਸੀ ਜਿਹੜਾ ਉੱਤੇ ਹੁੰਦਾ ਕਿ ਦੂਰਬੀਨ ਤੇ ਹੁੰਦਾ ਵਾ, ਇਹ ਖਤਰਾ ਵੀ ਏਦਾਂ ਹੁੰਦਾ ਸੀ।
ਜਿਹੜਾ ਭੰਗ ਮਲਦਾ ਰਿਹਾ। ਇਹ ਵੀਰ ਭੰਗ ਬੜੀ ਮਲਦਾ ਰਿਹਾ।
ਆਹੋ।
ਆ ਜਾ ਆ ਜਾ, ਇੱਕ ਵੀਡੀਓ ਬਣਾ ਦੇ।
ਹਜੀਰਾ ਪਾਰਕ ਆਏ ਸੀ ਤੇ ਇੱਥੇ ਇਹਨਾਂ ਨੇ ਨਾ ਫੋਟੋ ਸ਼ੂਟਿੰਗ ਕੀਤੀ ਆ ਤੇ ਹੋਰ ਵਗੈਰਾ ਕਿੰਨਾ ਕੁ ਕਰਕੇ ਹੁਣ ਆਪਾਂ ਚੱਲੇ ਆ ਵਾਪਸ। ਤੇ ਉਹ ਰਾਏ ਹੁਣੀ ਪਹਿਲਾਂ ਹੀ ਉਹ ਉੱਥੇ ਪਹੁੰਚ ਗਏ ਆ। ਤੇ ਇੱਧਰ ਇਹਨਾਂ ਨੂੰ ਤੇ ਬੜਾ ਚਿਰ ਦਾ ਕਹਿਣ ਡਿਆ ਇਹ ਤੇ ਓਏ ਆ ਜਾਓ ਓਏ।
ਹਰਸ਼ ਆਇਆ ਯਾਰ।
ਚਲੋ ਚੱਲਦੇ ਆ ਫਿਰ ਆਪਾਂ ਵੀ। ਉਹ ਬੱਸ 'ਚ ਬਹਿ ਗਏ ਆ ਤੇ ਰਾਏ ਹੁਣੀ ਖਲੋਤੇ ਆ, ਉਹ ਪਿੱਛੇ ਜਸ਼ਨ ਹੁਣੀ ਬਾਕੀ। ਚਲੋ ਚੱਲਦੇ ਆ ਹੁਣ ਫਿਰ। ਆ ਗਏ ਆ ਆਪਾਂ ਘਰ ਤੇ ਹੁਣ ਬਹਿੰਦੇ ਆ ਰਮਾਨ ਨਾਲ, ਲਾਉਂਦੇ ਆ ਪੱਗ, ਨਾਲ ਕੱਪੜੇ ਜਿਹੜੇ ਗੰਦੇ ਹੋ ਗਏ ਆ ਮੀਂਹ ਦੀ ਵਜ੍ਹਾ ਨਾਲ। ਤੇ ਚਲੋ ਕਰਦੇ ਆ ਥੋੜ੍ਹੀ ਜਿਹੀ ਰੈਸਟ, ਫਿਰ ਰਾਤ ਨੂੰ ਵੇਖਦੇ ਹਾਂ। ਰਾਤ ਨੂੰ ਆਪਾਂ ਲੰਗਰ ਛਕਣ ਗੁਰਦੁਆਰੇ ਜਾਣਾ ਆ, ਲੱਗਾ ਆ ਬਹੁਤ ਹੀ ਤਕੜਾ ਲੰਗਰ। ਲੰਗਰ ਛਕਣ ਆ ਗਏ ਆ ਤੇ ਰਾਏ ਹੁਣੀ ਨਹੀਂ ਹਜੇ ਆਏ। ਆ ਗੁਰਵਿੰਦਰ ਆਪਣਾ ਬੰਦਾ, ਗੁਰਵਿੰਦਰਾ ਇੱਧਰ ਵੇਖੀ ਮਾੜਾ ਜਿਹਾ। ਗੁਰਵਿੰਦਰ ਨੇ ਵੇਖਣਾ ਨਹੀਂ ਆ। ਤੇ ਉਹ ਲਵ ਖਲੋਤਾ ਵਾ ਤੇ ਬਾਕੀ ਆ ਜਸ਼ਨ। ਤੇ ਆਪਾਂ ਆ ਗਏ ਆ ਲੰਗਰ ਛਕਣ ਤੇ ਰਾਏ ਹੁਣੀ ਹਜੇ ਆਏ ਨਹੀਂ ਆ। ਚਲੋ ਕੋਈ ਨਹੀਂ, ਲਾਈਨ 'ਚ ਖਲੋਤੇ ਆ, ਆਪਣੀ ਵਾੜੀ ਆਉਂਦੀ ਆ ਤੇ ਫਿਰ ਚੱਲਦੇ ਆ। ਲੰਗਰ ਆਪਣਾ ਆ ਚੁੱਕਿਆ ਆ ਤੇ ਆਹ ਮਟਰ ਪਨੀਰ ਆ, ਆਹ ਦਾਲ ਆ ਤੇ ਆਹ ਫੁਲਕਾ ਆਪਾਂ ਰੱਖਿਆ। ਇਹ ਮਿੱਠੇ ਚੌਲ ਨਹੀਂ ਆਏ, ਠੀਕ ਆ ਰਾਜਾ? ਤੇ ਰਾਏ ਨੇ ਸ਼ੁਰੂ ਕਰਤਾ ਕੰਮ। ਹੁਣ ਆ ਗਏ ਆ ਆਪਾਂ ਘਰ ਲੰਗਰ ਛਕ ਕੇ। ਤੇ ਅੱਜ ਦਾ ਕਿਵੇਂ ਦਾ ਤੁਹਾਨੂੰ vlog ਲੱਗਾ ਕਮੈਂਟ 'ਚ ਜ਼ਰੂਰ ਦੱਸਿਓ। ਤੇ ਕਰਦੇ ਆ ਇੱਥੇ vlog the and. ਤੇ ਜੇ ਚੈਨਲ ਤੇ ਨਵੇਂ ਸੀ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ vlog ਨੂੰ। ਚਲੋ ਮਿਲਦੇ ਹਾਂ ਜੀ ਨੈਕਸਟ vlog 'ਚ। ਕੱਲ੍ਹ ਫਲਾਈ ਸਾਹਿਬ ਆਪਾਂ ਜਾ ਕੇ ਉੱਥੇ ਨਵਾਂ vlog ਬਣਾਵਾਂਗੇ। ਤੇ ਚਲੋ ਮਿਲਦੇ ਹਾਂ ਜੀ next vlog. Tata, bye bye.